ਸਾਡੀ ਮੰਗਾਂ ਪੂਰੀਆਂ ਕਰੋ। ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਇੱਕ ਬੰਨੇ ਦਾ ਪੂਰਾ ਰੌਲਾ ਪਾਇਆ ਪਿਆ, ਹਿੰਦੂ ਹਿੰਦੂ, RS ਐਰਾ ਵਗੈਰਾ, ਵੀ ਅਸੀਂ ਕੱਟੜ ਆ। ਪ੍ਰਧਾਨ ਮੰਤਰੀ ਜੀ, ਤੁਸੀਂ ਜੇ ਧਰਮ ਦੇ ਪੱਕੇ ਹੋ, ਤੁਸੀਂ ਸਹੁੰ ਕਿਉਂ ਤੋੜ ਰਹੇ ਹੋ ਆਪ? ਜਿਹੜੇ ਤਿੰਨ ਕਾਲੇ ਕਾਨੂੰਨ ਬਣਾਏ, ਪਹਿਲਾਂ ਬਣਾਏ, ਜਦੋਂ ਪੂਰਾ ਜ਼ੋਰ ਲੱਗ ਗਿਆ, 750 ਕਿਸਾਨ ਰੱਬ ਨੂੰ ਪਿਆਰਾ ਹੋ ਗਿਆ, ਇੱਕ ਸਾਲ ਦਿੱਲੀ ਦੀਆਂ ਬਰੂਹਾਂ ਤੇ ਰਿਹਾ, ਉਹ ਤੋਂ ਬਾਅਦ ਤੁਸੀਂ ਉਹ ਕਾਨੂੰਨ ਆਪ ਜ਼ਬਾਨ ਨਾਲ ਬੋਲ ਕੇ ਵਾਪਸ ਲਏ ਕਿ ਤੁਸੀਂ ਤਾਂ ਸੌਂ ਗਏ, ਤੁਸੀਂ ਤਾਂ ਆਪਣੀ ਸਰਕਾਰ ਦਾ ਨਿੱਘ ਮਾਣਨ ਲੱਗ ਗਏ। ਕਦੇ ਕਿਸੇ ਦੇਸ਼ 'ਚ ਜਹਾਜ਼ ਲੈ ਕੇ ਚਲੇ ਜਾਂਦੇ ਹੋ, ਕਦੇ ਕਿਸੇ ਦੇਸ਼ ਚਲੇ ਜਾਂਦੇ ਹੋ। ਸੁਪਰੀਮ ਕੋਰਟ ਦੇ ਖਿਲਾਫ ਕਹਿੰਦੇ ਨੇ ਬੋਲੀਦਾ ਨਹੀਂ, ਪਰ ਸਾਡਾ ਮਜਬੂਰੀ ਹੈ, ਬੋਲਣਾ ਪੈਂਦਾ ਹੈ। ਅੱਜ ਉਹਨਾਂ ਨੂੰ ਦਿਖ ਨਹੀਂ ਰਿਹਾ ਕਿ ਤਿਲ ਤਿਲ ਕਰਕੇ ਕਿਸਾਨ ਇੱਕ ਆਪਣੀਆਂ ਹੱਕੀ ਮੰਗਾਂ ਲਈ ਮਰ ਰਿਹਾ ਹੈ। ਪਰ ਸਾਡੀ ਸੁਪਰੀਮ ਕੋਰਟ ਕਹਿ ਰਹੀ ਹੈ ਪੰਜਾਬ ਦੀ ਸਰਕਾਰ ਨੂੰ ਕਿ ਜੋ ਮਰਜ਼ੀ ਹਰਬਾ ਵਰਤੋ। ਤੁਸੀਂ ਸਾਰੇ ਆਪਣੀਆਂ ਦੀਆਂ ਕੁਰਸੀਆਂ ਦੇ ਝੂਟੇ ਲੈ ਰਹੇ ਹੋ, ਸ਼ਾਮ ਨੂੰ ਹਾਸੇ ਠੱਠੇ ਕਰਦੇ ਹੋ, ਮਨੋਰੰਜਨ ਕਰਦੇ ਹੋ, ਅਡਾਨੀਆਂ ਅੰਬਾਨੀਆਂ ਦੇ ਬਿਜ਼ਨਸ ਦੇ ਸਿਰ ਤੇ ਤੁਸੀਂ ਸਾਰੇ ਇੰਜੋਏ ਕਰਦੇ ਹੋ, ਗਾਉਣ ਵਜਾਉਣ ਸੁਣਦੇ ਹੋ, ਤਰਸ ਕਰ ਲਓ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਕਿਸਾਨ ਜਥੇਬੰਦੀਆਂ ਦੀ ਕਾਲ ਤੇ ਪੂਰਾ ਪੰਜਾਬ ਅੱਜ ਬੰਦ ਆ, 4 ਵਜੇ ਤੱਕ ਪੰਜਾਬ ਬੰਦ ਰਹੇਗਾ। ਸੋ ਨਾਭਾ ਦੀਆਂ ਤਸਵੀਰਾਂ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਨੇ ਤੇ ਦਿਖਾ ਰਿਹਾ ਕਿ ਨਾਭਾ ਦੇ ਵਿੱਚ ਬੌੜਾਂ ਗੇਟ, ਪਟਿਆਲਾ ਗੇਟ, ਰੋਹਟੀ ਦੇ ਪੁਲ, ਤਿੰਨੇ ਜਗ੍ਹਾ ਪੂਰੇ ਵੱਡੇ ਪ੍ਰਦਰਸ਼ਨ ਚੱਲ ਰਹੇ ਨੇ। ਅਕਾਲੀ ਦਲ ਸੁਤੰਤਰ ਵੱਲੋਂ ਪਟਿਆਲਾ ਗੇਟ ਵਿਖੇ ਵੱਡਾ ਪ੍ਰਦਰਸ਼ਨ ਚੱਲ ਰਿਹਾ। ਤਸਵੀਰਾਂ ਦਿਖਾਵਾਂਗੇ ਕਿ ਜਗਜੀਤ ਸਿੰਘ ਡੱਲੇਵਾਲ ਦੇ ਹੱਕ 'ਚ ਬੈਠੇ ਨੇ ਅਕਾਲੀ ਦਲ ਸੁਤੰਤਰ ਦੇ ਪ੍ਰਧਾਨ ਨੇ ਪਰਮਜੀਤ ਸਿੰਘ ਸੋਹਲੀ, ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਕੇਂਦਰ ਸਰਕਾਰ, ਹਰਿਆਣਾ ਸਰਕਾਰ ਅਤੇ ਪੰਜਾਬ ਸਰਕਾਰ ਦੀਆਂ ਨੀਤੀਆਂ ਕਾਰਨ ਤਿਲ ਤਿਲ ਕਰਕੇ ਸ਼ਹਾਦਤ ਵੱਲ ਜਾ ਰਹੇ ਨੇ, ਜਿਸ ਦੀ ਜ਼ਿੰਮੇਵਾਰੀ ਇਹਨਾਂ ਸਰਕਾਰਾਂ ਦੀ ਹੋਵੇਗੀ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਬੈਨਰ ਜਿਹੜਾ ਸਾਹਮਣੇ ਲੱਗਿਆ ਹੋਇਆ ਜਗਜੀਤ ਸਿੰਘ ਡੱਲੇਵਾਲ ਦੇ ਹੱਕ 'ਚ ਇੱਕ ਵੱਡਾ ਪ੍ਰੋਟੈਸਟ ਕਰ ਰਹੇ ਨੇ, ਪ੍ਰਦਰਸ਼ਨ ਕਰ ਰਹੇ ਨੇ ਅਕਾਲੀ ਦਲ ਸੁਤੰਤਰ ਵੱਲੋਂ ਪਰਮਜੀਤ ਸਿੰਘ ਸੋਹਲੀ ਸਮੇਤ ਵਰਕਰ ਸਮੇਤ ਆਗੂ। ਸੋ ਗੱਲਬਾਤ ਵੀ ਕਰਾਂਗੇ।
ਕਾਨੂੰਨ ਬਣਾਓ।
ਸੋਹਲੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਹਲੀ ਸਾਹਿਬ, ਕਿਸਾਨ ਜਥੇਬੰਦੀਆਂ ਦੀ ਕਾਲ ਤੇ ਪੂਰਾ ਪੰਜਾਬ ਬੰਦ ਆ ਅੱਜ। ਕਿਸਾਨ ਜਥੇਬੰਦੀਆਂ ਸ਼ਹਿਰਾਂ ਦੇ ਵਿੱਚ, ਚੌਂਕਾਂ ਦੇ ਵਿੱਚ ਬੈਠੀਆਂ ਨੇ। ਤੁਸੀਂ ਵੀ ਪਟਿਆਲਾ ਗੇਟ ਵਿਖੇ ਇੱਕ ਵੱਖਰਾ ਪ੍ਰੋਟੈਸਟ, ਵੱਖਰਾ ਪ੍ਰਦਰਸ਼ਨ ਅਕਾਲੀ ਦਲ ਸੁਤੰਤਰ ਵੱਲੋਂ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਖੇਤੀਬਾੜੀ ਮੰਤਰੀ ਤੇ ਬੀਜੇਪੀ ਦੀ ਸਰਕਾਰ ਸੈਂਟਰ 'ਚ ਬਣੀ ਤੇ ਹਰਿਆਣੇ 'ਚ ਬਣੀ, ਉਹ ਸਾਨੂੰ ਇੱਕ ਦੁੱਖ ਹੈ ਕਿ ਅਸੀਂ ਪਿੰਡ ਦੇ ਮੈਂਬਰ ਪੰਚਾਇਤ ਤੋਂ ਜਦੋਂ ਬਣ ਜਾਈਏ, ਸਾਨੂੰ ਇੱਕ ਸਹੁੰ ਚੁਕਾਈ ਜਾਂਦੀ ਹੈ ਵੀ ਤੂੰ ਕਿਹੜੇ ਧਰਮ ਦਾ ਬੰਦਾ ਹੈ। ਉਹ ਧਰਮ ਦੀ ਸਹੁੰ ਚੁਕਾਈ ਜਾਂਦੀ ਹੈ, ਇੱਕ ਫਾਰਮ ਦਿੰਦੇ ਨੇ, ਅਸੀਂ ਫਾਰਮ ਭਰ ਕੇ ਦਿੰਦੇ ਹਾਂ ਕਿ ਅਸੀਂ ਅੱਜ ਤੋਂ ਬਾਅਦ ਕੱਲੇ ਆਪਣੇ ਘਰਦਿਆਂ ਦੇ ਨਹੀਂ ਹੋਵਾਂਗੇ, ਕੱਲੀ ਆਪਣੀ ਪਾਰਟੀ ਦੇ ਨਹੀਂ ਹੋਵਾਂਗੇ, ਅਸੀਂ ਹੁਣ ਜਿੱਤ ਚੁੱਕੇ ਹਾਂ, ਅਸੀਂ ਸਾਰਿਆਂ ਦੇ ਹੋਵਾਂਗੇ। ਪਰ ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਇੱਕ ਬੰਨੇ ਦਾ ਪੂਰਾ ਰੌਲਾ ਪਾਇਆ ਪਿਆ, ਹਿੰਦੂ ਹਿੰਦੂ RS ਐਰਾ ਵਗੈਰਾ ਵੀ ਅਸੀਂ ਕੱਟਣਾ। ਅਸੀਂ ਕਹਿ ਰਹੇ ਹਾਂ ਵੀ ਸਾਡਾ ਧਰਮ ਹੈ ਜਿਹੜਾ ਸਿੱਖ ਧਰਮ ਹੈ, ਸਾਰਿਆਂ ਦਾ ਸਾਂਝਾ ਹੈ, ਸਰਬ ਧਰਮ ਹੈ, ਆਪੋ ਆਪਣੇ ਧਰਮ 'ਚ ਪੱਕੇ ਰਹੋ ਤੇ ਜਿਹੜੇ ਦੋਗਲੇ ਜੇ ਤੁਰੇ ਫਿਰਦੇ ਨੇ ਉਹਨਾਂ ਨੂੰ ਅਸੀਂ ਕਦੇ ਹਮਾਇਤ ਨਹੀਂ ਦਿੰਦੇ। ਪ੍ਰਧਾਨ ਮੰਤਰੀ ਜੀ, ਤੁਸੀਂ ਜੇ ਧਰਮ ਦੇ ਪੱਕੇ ਹੋ, ਤੁਸੀਂ ਸਹੁੰ ਕਿਉਂ ਤੋੜ ਰਹੇ ਹੋ ਆਪ ਬਣੇ ਹੋਏ ਵਿਧਾਨ ਦੀ ਕਿ ਤੁਸੀਂ ਕਿਸਾਨਾਂ ਮਜ਼ਦੂਰਾਂ ਦੇ ਲਈ ਜਿਹੜੇ ਤਿੰਨ ਕਾਲੇ ਕਾਨੂੰਨ ਬਣਾਏ, ਪਹਿਲਾਂ ਬਣਾਏ, ਜਦੋਂ ਪੂਰਾ ਜ਼ੋਰ ਲੱਗ ਗਿਆ, 750 ਕਿਸਾਨ ਰੱਬ ਨੂੰ ਪਿਆਰਾ ਹੋ ਗਿਆ, ਇੱਕ ਸਾਲ ਦਿੱਲੀ ਦੀਆਂ ਬਰੂਹਾਂ ਤੇ ਰਿਹਾ, ਉਹ ਤੋਂ ਬਾਅਦ ਤੁਸੀਂ ਉਹ ਕਾਨੂੰਨ ਆਪ ਜ਼ਬਾਨ ਨਾਲ ਬੋਲ ਕੇ ਵਾਪਸ ਲਏ। ਤੁਸੀਂ ਨਾਲ ਇਹ ਕਿਹਾ ਕਿ ਜਿਹੜੀ MSP ਤੁਸੀਂ ਮੰਗਦੇ ਹੋ, ਸਵਾਮੀਨਾਥਨ ਦੀ ਰਿਪੋਰਟ ਮੰਗਦੇ ਹੋ, ਉਹ ਮੈਂ ਤੁਹਾਡੀ ਸਾਰੀ ਲਾਗੂ ਕਰੂੰਗਾ। ਤੁਹਾਡੀ ਸਰਕਾਰ ਰਿਪੀਟ ਹੋ ਕੇ ਦੁਬਾਰਾ ਵੀ ਆ ਗਈ, ਹਰਿਆਣੇ 'ਚ ਵੀ ਆ ਗਈ। ਪਰ ਮੈਨੂੰ ਦੁੱਖ ਨਾਲ ਕਹਿਣਾ ਪੈਂਦਾ ਕਿ ਜੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਤਿਲ ਤਿਲ ਕਰਕੇ ਅੱਜ ਤੁਹਾਡੇ ਸਾਹਮਣੇ ਮੀਡੀਆ ਰਾਹੀਂ ਤੁਸੀਂ ਰੋਜ਼ ਦੇਖਦੇ ਹੋ ਤੁਹਾਡੀ ਸਰਕਾਰਾਂ ਕਿ ਕਿਸਾਨ ਆਗੂ ਸਿਰਫ ਪਾਣੀ ਦੇ ਸਿਰ ਤੇ ਜਿਉ ਰਿਹਾ, ਉਹ ਵੀ ਘੁੱਟ ਅੰਦਰ ਲੰਘਾਉਂਦਾ ਹੈ, ਕਿ ਤਿਲ ਤਿਲ ਕਰਕੇ ਜਾ ਰਿਹਾ ਸ਼ਹਾਦਤ ਵੱਲ ਨੂੰ, ਉਹ ਤਾਂ ਜਾ ਰਿਹਾ ਕਿ ਤੁਸੀਂ ਤਾਂ ਸੌਂ ਗਏ, ਤੁਸੀਂ ਤਾਂ ਆਪਣੀ ਸਰਕਾਰ ਦਾ ਨਿੱਘ ਮਾਣਨ ਲੱਗ ਗਏ, ਕਦੇ ਕਿਸੇ ਦੇਸ਼ 'ਚ ਜਹਾਜ਼ ਲੈ ਕੇ ਚਲੇ ਜਾਂਦੇ ਹੋ, ਕਦੇ ਕਿਸੇ ਦੇਸ਼ ਚਲੇ ਜਾਂਦੇ ਹੋ। ਇਸ ਕਰਕੇ ਉਹ ਕਿਸਾਨ ਆਗੂ ਦ੍ਰਿੜ ਇਰਾਦੇ ਨਾਲ ਬੈਠਾ ਹੈ। ਪ੍ਰਧਾਨ ਮੰਤਰੀ ਜੀ, ਤੁਹਾਡਾ ਹੱਕ ਬਣਦਾ ਸੀ ਕਿ ਇੱਥੋਂ ਦੀ ਸਰਕਾਰ ਰਾਹੀਂ, ਜੇ ਵਿਰੋਧੀਆਂ ਦੀ ਸਰਕਾਰ ਆ ਪੰਜਾਬ ਦੀ, ਨਾ ਬੁਲਾਓ ਇਹਨਾਂ ਨੂੰ, ਆਪ ਸਿੱਧਾ ਤੁਹਾਡੀ ਇੱਥੇ BJP ਹੈ, BJP ਦੇ ਲੀਡਰ ਇੱਥੇ ਤਰ੍ਹਾਂ ਤਰ੍ਹਾਂ ਦੇ ਤੁਰੇ ਫਿਰਦੇ ਨੇ, ਸਾਡੇ ਪੱਗਾਂ ਵਾਲੇ ਲੀਡਰ ਵੀ BJP join ਕਰ ਗਏ। ਫਿਰ ਤੁਸੀਂ ਚਾਹੀਦਾ ਸੀ ਕਿ ਤੁਹਾਡਾ ਇੱਕ ਵਫਦ ਇੱਥੋਂ BJP Punjab ਵਾਲਾ ਲੈ ਕੇ ਜਾਂਦਾ, ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਕਰਾਉਣ ਦੇ ਲਈ ਤੁਹਾਡੀ ਸਰਕਾਰ ਨਾਲ ਰਾਬਤਾ ਕਰਾਉਂਦਾ।
ਬਿਲਕੁਲ, ਪਰ ਸਹੌਲੀ ਸਾਹਿਬ, ਸੁਪਰੀਮ ਕੋਰਟ ਆਈ ਆ, ਮਤਲਬ ਕਿਤੇ ਨਾ ਕਿਤੇ ਕਹਿ ਰਹੇ ਨੇ ਸੰਯੁਕਤ ਕਿਸਾਨ ਮੋਰਚੇ ਨੂੰ ਇੱਕ ਉਹਨਾਂ ਨੇ ਕਾਲ ਵੀ ਦਿੱਤੀ ਆ ਕਿ ਮੀਟਿੰਗ ਕਰੋ ਸਾਡੇ ਨਾਲ, ਸਾਡੇ ਨਾਲ ਆ ਕੇ ਮੀਟਿੰਗ ਕਰੋ। ਉਸ ਤੋਂ ਬਾਅਦ ਰਾਜੇਵਾਲ ਸਾਹਿਬ ਨੇ ਕਿਹਾ ਕਿ ਅਸੀਂ ਮੀਟਿੰਗ ਕਰਾਂਗੇ, ਉਹ ਮੀਟਿੰਗ ਤੈਅ ਵੀ ਹੋ ਚੁੱਕੀ ਆ ਸ਼ਾਇਦ 2 ਜਨਵਰੀ ਦੀ, ਤੇ ਉਹ ਮੀਟਿੰਗ ਹੋਣੀ। ਸੁਪਰੀਮ ਕੋਰਟ ਨੇ ਦਖਲ ਦਿੱਤਾ ਪਰ ਕੇਂਦਰ ਸਰਕਾਰ ਨੇ ਦਖਲ ਨਹੀਂ ਦਿੱਤਾ।
ਜਿਹੜਾ ਸੁਪਰੀਮ ਕੋਰਟ ਦਾ ਰਵੀਰਾ ਹੈ, ਸੁਪਰੀਮ ਕੋਰਟ ਦੇ ਖਿਲਾਫ ਕਹਿੰਦੇ ਨੇ ਬੋਲੀ ਦਾ ਨਹੀਂ, ਪਰ ਸਾਡਾ ਮਜਬੂਰੀ ਹੈ, ਬੋਲਣਾ ਪੈਂਦਾ ਹੈ। ਸੁਪਰੀਮ ਕੋਰਟ ਇਕੱਲੀ BJP ਦੀ ਹੈ, ਸਾਰੇ ਹਿੰਦੁਸਤਾਨ ਦੀ ਸੁਪਰੀਮ ਕੋਰਟ ਆ, ਉਹਦਾ ਤੇ ਤਾਂ ਬਹੁਤ ਜਿਹੜੇ ਜੱਜ ਹੁੰਦੇ ਨੇ ਬਹੁਤ ਵੱਡਾ ਬੋਝ ਹੁੰਦਾ ਹੈ। ਅੱਜ ਉਹਨਾਂ ਨੂੰ ਦਿਖ ਨਹੀਂ ਰਿਹਾ ਕਿ ਤਿਲ ਤਿਲ ਕਰਕੇ ਕਿਸਾਨ ਇੱਕ ਆਪਣੀਆਂ ਹੱਕੀ ਮੰਗਾਂ ਲਈ ਮਰ ਰਿਹਾ, ਸ਼ਹਾਦਤ ਵੱਲ ਜਾ ਰਿਹਾ। ਪਰ ਸਾਡੀ ਸੁਪਰੀਮ ਕੋਰਟ ਕਹਿ ਰਹੀ ਹੈ ਪੰਜਾਬ ਦੀ ਸਰਕਾਰ ਨੂੰ ਕਿ ਜੋ ਮਰਜ਼ੀ ਹਰਬਾ ਵਰਤੋ। ਹਰਬਾ ਦਾ ਮੀਨਿੰਗ ਕੀ ਹੈ ਕਿ ਅਸੀਂ ਜੇ ਦਰਬਾਰ ਸਾਹਿਬ ਤੇ ਹਮਲਾ ਕਰਾ ਸਕਦੀਆਂ ਨੇ ਸਰਕਾਰਾਂ ਦਿੱਲੀ 'ਚ, ਜੇ ਮੋਦੀ ਦੀ ਨੇ ਨਹੀਂ ਕਰਾਇਆ, ਪਹਿਲਾਂ ਕਾਂਗਰਸ ਦੀ ਰਹੀ, ਕਿ ਇੱਥੇ ਦੀਆਂ ਸਰਕਾਰਾਂ ਜੋ ਹੁਕਮ ਕਰ ਦੇਣ ਫੌਜ ਨੂੰ ਕਰ ਦੇਣ, ਫੌਜ ਦੇ ਤਾਂ ਪੱਤਾ ਨਹੀਂ ਝੂਲਦਾ ਜੀ, ਉਹ ਜੋ ਮਰਜ਼ੀ ਕਹਿੰਦੇ ਉਹਨਾਂ ਲਈ ਫਿਰ ਡੱਲੇਵਾਲ ਜਾਂ ਸਾਡੇ ਕਿਸਾਨ ਮਜ਼ਦੂਰਾਂ ਦੀਆਂ ਲੋਨ ਤੇ ਲਈਆਂ ਟਰਾਲੀਆਂ ਕੀ ਖੜਨਗੀਆਂ ਉਹਨਾਂ ਮੂਹਰੇ? ਉਹ ਜਿਹੜਾ ਇਹ ਕਹਿ ਰਹੀ ਹੈ ਸੁਪਰੀਮ ਕੋਰਟ, ਇਹ ਚੰਗਾ ਨਹੀਂ। ਸੁਪਰੀਮ ਕੋਰਟ ਦੇ ਵੀ ਅਸੂਲ ਇਹ ਬਣਦਾ ਵੀ ਸੈਂਟਰ ਨੂੰ ਕਹੇ ਕਿ ਤੁਸੀਂ ਇਹਨਾਂ ਦੇ ਮੰਗਾਂ ਮੰਨੋ। ਜੇ ਸਾਡੀਆਂ ਮੰਗਾਂ ਅੱਜ ਐਲਾਨ ਕਰ ਦੇਣ, ਸ਼ਾਮ ਤੱਕ ਅਸੀਂ ਸਾਰੀਆਂ ਗੱਡੀਆਂ ਲੈ ਕੇ, ਸਾਰੀਆਂ ਟਰੈਕਟਰ ਟਰਾਲੀ ਲੈ ਕੇ ਆਪਦੇ ਆਰਾਮ ਨਾਲ ਘਰਾਂ ਨੂੰ ਆਉਂਗੇ। ਸਾਡਾ ਨਹੀਂ ਜੀ ਕਰਦਾ ਅਸੀਂ ਰਜਾਈਆਂ 'ਚ ਪਈਏ, ਹੀਟਰਾਂ ਹੇਠਾਂ ਪਈਏ? ਤੁਹਾਨੂੰ ਪਤਾ ਨਹੀਂ ਲੱਗਦਾ? ਤੁਸੀਂ ਸਾਰੇ ਆਪਦੇ ਦੇ ਕੁਰਸੀਆਂ ਦੇ ਝੂਟੇ ਲੈ ਰਹੇ ਹੋ, ਸ਼ਾਮ ਨੂੰ ਹਾਸੇ ਠੱਠੇ ਕਰਦੇ ਹੋ, ਮਨੋਰੰਜਨ ਕਰਦੇ ਹੋ, ਅਡਾਨੀਆਂ ਅੰਬਾਨੀਆਂ ਦੇ ਬਿਜ਼ਨਸ ਦੇ ਸਿਰ ਤੇ ਤੁਸੀਂ ਸਾਰੇ ਇੰਜੋਏ ਕਰਦੇ ਹੋ, ਗਾਉਣ ਵਜਾਉਣ ਸੁਣਦੇ ਹੋ। ਤਰਸ ਕਰ ਲੋ ਕਿ ਤਿਲ ਤਿਲ ਕਰਕੇ ਕਿਸਾਨ ਮਜ਼ਦੂਰ ਕੋਈ ਖੁਦਕਸ਼ੀ ਕਰ ਰਿਹਾ ਹੈ, ਕੋਈ ਆਪਣੇ ਸਮੇਤ ਬੱਚਿਆਂ ਦੇ ਜ਼ਹਿਰਾਂ ਦੇ ਰਿਹਾ ਹੈ। ਕਾਰਨ ਕੀ ਹੈ? ਉਹ ਕਹਿ ਰਿਹਾ ਮਹਿੰਗਾਈ ਇੰਨੀ ਆ ਵੀ ਅਸੀਂ ਮਰ ਚੱਲੇ ਆ, ਉਹਦੇ ਨਾਲੋਂ ਬਿਹਤਰ ਆ ਵੀ ਅਸੀਂ ਇੱਕ ਵਾਰੀ ਉਹ ਸਾਰਾ ਪਰਿਵਾਰ ਖਤਮ ਕਰ ਲਈਏ। ਉਹਨਾਂ ਨੂੰ ਬਚਾਉਣ ਦੇ ਲਈ ਡੱਲੇਵਾਲ ਬੈਠਾ ਭੁੱਖ ਹੜਤਾਲ ਤੇ, ਅਸੀਂ ਲੋਕ ਉਹਦੇ ਹੱਕ 'ਚ ਬੈਠੇ ਆ।
ਬਿਲਕੁਲ, ਜਗਜੀਤ ਸਿੰਘ ਡੱਲੇਵਾਲ ਦੇ 34ਵਾਂ ਦਿਨ ਮਰਨ ਵਰਤ ਦਾ ਹੋ ਗਿਆ। ਕਿਵੇਂ ਲੱਗਦਾ ਜਿਹੜੇ ਹਾਲਾਤ ਨੇ, ਉਹਨਾਂ ਦੇ ਸਰੀਰਕ ਹਾਲਾਤ ਨਾਜ਼ੁਕ ਹੁੰਦੇ ਜਾ ਰਹੇ ਨੇ, ਜੇ ਕੋਈ ਮੰਦਭਾਗੀ ਘਟਨਾ ਉੱਥੇ ਵਾਪਰਦੀ ਆ, ਕੌਣ ਜ਼ਿੰਮੇਵਾਰ ਹੋਊਗਾ ਜੀ ਫਿਰ?
ਮੈਂ ਕਹਿ ਰਿਹਾ ਕਿਸਾਨ, ਮਜ਼ਦੂਰ, ਇੱਥੋਂ ਦੀਆਂ ਸਰਕਾਰਾਂ ਸਾਰੀਆਂ ਜਿੰਨੀਆਂ ਵੀ ਨੇ, ਜਿਹੜੀਆਂ ਚਾਹੁੰਦੀਆਂ ਨੇ ਵੀ ਪੰਜਾਬ 'ਚ, ਇੰਡੀਆ 'ਚ ਅਸੀਂ ਸਾਰੇ ਪਿਆਰ ਨਾਲ, ਜਿਵੇਂ ਸਾਰੇ ਧਰਮਾਂ ਦੇ ਲੋਕ ਗੁਲਦਸਤੇ ਦੀ ਤਰ੍ਹਾਂ ਇਕੱਠੇ ਰਹਿੰਦੇ ਆ, ਨਾ ਇੱਥੇ ਕੋਈ ਜਾਤ ਪਾਤ ਅਸੀਂ ਦੇਖਦੇ ਆ, ਕਿਸੇ ਦੇ ਦੁੱਖ ਸੁੱਖ ਹੋਵੇ ਇਕੱਠੇ ਹੁੰਨੇ ਆ। ਕੋਈ ਜਸ਼ਨ ਆ ਜਾਣ, ਪ੍ਰੋਗਰਾਮ ਆ ਜਾਣ, ਚਾਹੇ ਮਾਤਾ ਦਾ ਆ ਜੇ, ਚਾਹੇ ਕੋਈ ਹੋਰ ਆ ਜੇ, ਸਿੱਖਾਂ ਦਾ ਗੁਰਪੁਰਬ ਆ ਜੇ ਕਿਸੇ ਗੁਰੂ ਦਾ, ਅਸੀਂ ਸਾਰੇ ਪਿਆਰ ਤੇ ਸਤਿਕਾਰ ਨਾਲ ਮਨਾਉਂਦੇ ਆ। ਇਸ ਕਰਕੇ ਇਹਨੂੰ ਲਾਂਬੂ ਨਹੀਂ ਲਾਉਣਾ ਚਾਹੀਦਾ ਸਰਕਾਰਾਂ ਨੂੰ। ਸਰਕਾਰਾਂ ਅਸੀਂ ਬਣਾਉਂਦੇ ਤਾਂ ਵੀ ਸਾਡੇ ਦੁੱਖੜੇ ਸੁਣਨ, ਇਹਨਾਂ ਨੂੰ ਦੁੱਖੜੇ ਸੁਣਨੇ ਚਾਹੀਦੇ ਨੇ। ਜਿਹੜੀ ਤੁਹਾਡੇ ਰਾਹੀਂ, ਮੀਡੀਆ ਰਾਹੀਂ ਮੈਂ ਗੱਲ ਸੁਣ ਰਿਹਾ ਕਿ 2 ਤਰੀਕ ਦੇਤੀ ਜੀ, 2 ਤਰੀਕ ਦੇਣ ਦੇ ਲਈ ਤੁਸੀਂ ਚੋਰਾਂ ਵਾਂਗੂ ਕਿਉਂ ਕਰਦੇ ਹੋ? ਤੁਸੀਂ ਸਿੱਧਾ ਜਗਜੀਤ ਡੱਲੇਵਾਲ ਕੋਲ ਆਓ, ਸਰਵਣ ਪੰਧੇਰ ਕੋਲ ਆਓ, ਜਿਹੜੇ ਗੋਲੇ ਛੱਡ ਛੱਡ ਕੇ ਤੁਸੀਂ ਸਾਤੋਂ ਦਿੱਲੀ ਖੋਹੀ ਬੈਠੇ ਹੋ, ਸਾਨੂੰ ਦਿੱਲੀ ਨਹੀਂ ਵੜਨ ਦੇ ਰਹੇ। ਅਸੀਂ ਕਿਹੜਾ ਪਾਕਿਸਤਾਨ ਲੰਘਦੇ ਆ? ਅਸੀਂ ਤਾਂ ਆਪਦੀ ਦਿੱਲੀ 'ਚ ਜਾ ਰਹੇ ਹਾਂ, ਜਿਹੜੀ ਦਿੱਲੀ ਦੇ ਤਖਤ ਤੇ ਸਾਡੇ ਸਰਦਾਰ ਵੀ ਜੱਸਾ ਸਿੰਘ ਆਹਲੂਵਾਲੀਏ ਵਰਗੇ ਰਹੇ ਨੇ। ਉਹ ਦਿੱਲੀ ਤੇ ਅਸੀਂ ਕਹਿ ਰਹੇ ਹਾਂ ਸਾਡੇ ਸਰਦਾਰਾਂ ਦਾ ਵੀ ਹੱਕ ਆ ਉਨਾ ਹੀ ਦਿੱਲੀ ਤੇ ਜਾਣ ਦਾ, ਲਾਲ ਕਿਲੇ ਤੇ ਜਾਣ ਦਾ, ਜੰਤਰ ਮੰਤਰ ਤੇ ਜਾਣ ਦਾ। ਪਰ ਜੋ ਧੱਕਾ ਇੱਥੋਂ ਪ੍ਰਧਾਨ ਮੰਤਰੀ ਜੀ ਤੁਸੀਂ ਕਰਾ ਰਹੇ ਹੋ ਕਿਸਾਨਾਂ ਤੇ ਮਜ਼ਦੂਰਾਂ ਨਾਲ, ਇਹ ਬਹੁਤ ਨਿੰਦਣਯੋਗ ਹੈ। ਉਹਦੀਆਂ ਮੰਗਾਂ ਪ੍ਰਵਾਨ ਕਰੋ, ਉਹਨਾਂ ਨੂੰ ਹੱਸਦੇ ਖੇਡਦੇ ਘਰਾਂ ਚ ਆਉਣ ਦਿਓ, ਉਹ ਵੀ ਰਜਾਈਆਂ 'ਚ ਵੜਨ। ਜੇ ਗਰਮੀ ਆ ਜਾਂਦੀ ਹੈ, ਸਾਨੂੰ ਮੱਛਰ ਖਾਂਦਾ, ਗਰਮੀ ਤੱਤੀਆਂ ਸੜਕਾਂ ਤੇ ਬਿਠਾਉਂਦੇ ਹੋ, ਹੁਣ ਠੰਡ ਆ ਗਈ, ਹੁਣ ਸਾਨੂੰ ਬਰਫ਼ ਤੇ ਬਿਠਾ ਰਹੇ ਹੋ। ਇਦੋਂ ਵੱਡੇ ਤਸੀਹੇ ਕੀ ਦਓਗੇ ਤੁਸੀਂ ਅੱਜ?
ਵੈਸੇ ਪੰਜਾਬ ਸਰਕਾਰ ਦੀ ਤੁਸੀਂ ਗੱਲਬਾਤ ਕੀਤੀ ਆ, ਸੀਐਮ ਭਗਵੰਤ ਮਾਨ ਦੀ ਸਟੇਟਮੈਂਟ ਆਈ ਕਿ ਕੇਂਦਰ ਸਰਕਾਰ ਮੰਗਾਂ ਮੰਨੇ, ਉਸ ਤੋਂ ਬਾਅਦ ਅਮਨ ਅਰੋੜਾ ਉੱਥੇ ਪਹੁੰਚੇ ਨੇ, ਸਾਰੇ ਕੈਬਨਿਟ ਮੰਤਰੀ ਉੱਥੇ ਗਏ ਕਿ ਡੱਲੇਵਾਲ ਸਾਹਿਬ ਤੁਹਾਡੇ ਨਾਲ ਆ, ਇੱਥੋਂ ਤੱਕ ਕਹਿ ਰਹੇ ਨੇ ਕਿ ਕੇਂਦਰ ਸਰਕਾਰ ਚੁੱਪਚਾਪ ਆ, ਉਹ ਕੇਂਦਰ ਸਰਕਾਰ ਤੇ ਨਿਸ਼ਾਨਾ ਲਾ ਰਹੇ ਨੇ।
ਮੈਂ ਕਹਿ ਰਿਹਾ ਸਾਡਾ ਮੁੱਖ ਮੰਤਰੀ ਆਪਣੇ ਦਿਨ ਭੁੱਲ ਗਿਆ, ਭਗਵੰਤ ਸਿੰਘ ਮਾਨ। ਭਗਵੰਤ ਮਾਨ ਜੀ, ਉਹ ਤੁਸੀਂ ਤਾਂ ਸਾਨੂੰ ਹਸਾਉਂਦੇ ਰਹੇ ਹੋ, ਅੱਜ ਸਾਨੂੰ ਜਿੰਨਾ ਮਰਜ਼ੀ ਹਸਾਈ ਜਾਓ, ਅਸੀਂ ਤਾਂ ਰੋ ਰਹੇ ਹਾਂ, ਹਾਸਾ ਹੀ ਨਹੀਂ ਆਉਂਦਾ ਤੇਰੇ ਰਾਜ 'ਚ।
ਇਹ ਤਾਂ ਆਊਗਾ ਤੇਰੀ ਕੈਬਨਿਟ ਜਿਹੜੀ ਡੱਲੇਵਾਲ ਨੂੰ ਜਾਂਦੀ ਆ, ਜਾ ਕੇ ਕਹਿੰਦੀ ਆ ਦਵਾਈ ਲੈ ਲਾ, ਇਹੀ ਕੈਬਨਿਟ ਮੂਹਰੇ ਲੱਗੇ ਸਾਨੂੰ ਹਰਿਆਣਾ ਲੰਘਾਵੇ, ਫੇਰ ਅਸੀਂ ਕਹਾਂਗੇ ਸਾਡੀ ਸਰਕਾਰ ਹੈ। ਸਾਡੇ ਤੇ ਤਾਂ ਗੋਲੇ ਸਿੱਟ ਰਹੇ ਨੇ, ਪੰਜਾਬ 'ਚ ਆ ਕੇ ਸਾਡਾ ਸ਼ੁਭਕਰਨ ਮੁੰਡਾ ਮਾਰ ਗਏ, ਤੁਸੀਂ ਜ਼ੀਰੋ FIR ਦਰਜ ਕਰੀ ਫਿਰਦੇ ਹੋ। ਕੀ ਕਿਹੜੇ ਮੂੰਹ ਨਾਲ ਕਹੀਏ ਕਿ ਸਾਡੇ ਆਮ ਲੋਕਾਂ ਦੀ ਸਰਕਾਰ ਬਣ ਗਈ? ਤੁਸੀਂ ਵਜਾ ਕੇ ਡੌਰੂ ਕਰਕੇ ਡਰਾਮਾ ਸਾਤੋਂ ਵੋਟਾਂ ਲੁੱਟ ਕੇ ਲੈ ਗਏ। ਅਸੀਂ ਤਾਂ ਪਹਿਲਾਂ ਦੇ ਚਸਕਾਏ ਪਏ ਤੇ ਬਾਦਲ ਸਾਨੂੰ ਆਹ ਦੇ ਗਏ ਕਿ 750 ਦਿੱਲੀ ਮਰਿਆ, ਤੇ ਹੁਣ ਤੇਰੇ ਰਾਜ 'ਚ ਮੁੱਖ ਮੰਤਰੀ ਜੀ, ਤੇਰੇ ਰਾਜ 'ਚ ਸਾਨੂੰ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਤਿਲ ਤਿਲ ਕਰਕੇ ਆਪਣੇ ਪਿੰਡੇ ਤੇ ਕਦੇ ਕਦੇ ਪਾਣੀ ਛੱਡ ਦਿੰਦੇ ਨੇ ਸਾਡੇ ਤੇ, ਕਦੇ ਗੋਲੇ ਛੱਡ ਦਿੰਦੇ ਨੇ ਗੈਸ ਤੇ। ਤੁਸੀਂ ਦੇਖ ਹੀ ਰਹੇ ਹੋ ਮੀਡੀਆ ਰਾਹੀਂ ਸਾਰਾ ਕੁਝ ਜੋ ਹੋ ਰਿਹਾ। ਇਹਦੀ ਜ਼ਿੰਮੇਵਾਰੀ ਭਗਵੰਤ ਮਾਨ ਜੀ ਤੁਸੀਂ ਵੀ ਨਾ ਭੱਜੋ, ਭੱਜਣ ਨਹੀਂ ਲੋਕਾਂ ਨੇ ਦੇਣਾ। ਜਦੋਂ 27 ਚ ਆਉਂਗੇ ਲੋਕਾਂ ਨੇ ਇੱਕ ਇੱਕ ਯਾਦ ਕਰਕੇ ਐਂ ਦਿਖਾਉਣਾ ਤੈਨੂੰ, ਜਿਵੇਂ ਉੱਥੇ ਐ ਦਿਖਾਇਆ ਨਾ ਉਹਨਾਂ ਨੇ ਸੰਗਰੂਰ ਵਾਲਿਆਂ ਨੇ, ਉੱਥੇ ਜਾ ਕੇ ਕਹਿੰਦਾ ਵੋਟਾਂ ਐ ਜਾਂਦਾ ਦੀ ਗੱਡੀ 'ਚ ਚੜਿਆ, ਉਹ ਕਹਿੰਦਾ ਤੈਨੂੰ ਨਹੀਂ ਚੱਲ। ਇਹ ਕਿਤੇ ਫੇਰ ਸਾਰਾ ਪੰਜਾਬ ਇਹਨਾਂ ਕਹਿ ਦੇਵੇ ਚੱਲ ਸਣੇ ਰੜਕਾ ਲੈ ਜਾ, ਇਹ ਨਹੀਂ ਚੱਲਣੀ ਦੁਕਾਨ ਨਹੀਂ। ਸਾਹਮਣੇ ਆ ਜੇ, ਸਾਹਮਣੇ ਆ ਕੇ ਸਾਨੂੰ ਲੈ ਕੇ ਚੱਲੇ। ਮੈਂ ਜ਼ਬਾਨ ਦਿੰਦਾ ਤੁਹਾਨੂੰ ਮੀਡੀਆ 'ਚ ਕਿ ਮੁੱਖ ਮੰਤਰੀ ਆਪਦੀ ਕੈਬਨਿਟ ਮੂਹਰੇ ਲਾਵੇ ਤੇ ਅਕਾਲੀ ਦਲ ਸੁਤੰਤਰ ਦਾ ਬੱਚਾ ਬੱਚਾ ਉਹਨਾਂ ਦੇ ਨਾਲ ਜਾਊਗਾ। ਦਿੱਲੀ ਹਿੱਕ ਤੇ ਮੋਦੀ ਦੇ ਬੈਠਾਂਗੇ, ਮੰਗਾਂ ਮਨਵਾ ਕੇ ਆਵਾਂਗੇ।
ਬਿਲਕੁਲ ਸੋਹਲੀ ਸਾਹਿਬ, ਟ੍ਰੇਨਾਂ ਵੀ ਰੋਕੀਆਂ ਨੇ, ਪੂਰਾ ਜਾਮ ਹੋ ਗਿਆ ਪੰਜਾਬ, ਦੁਕਾਨਾਂ ਵੀ ਬੰਦ ਨੇ, ਪੂਰਾ ਨਾਭੇ ਨੇ ਵੀ ਸਾਥ ਦਿੱਤਾ, ਹੋਰ ਸ਼ਹਿਰਾਂ ਨੇ ਵੀ ਕਿਸਾਨਾਂ ਦਾ ਸਾਥ ਦਿੱਤਾ। 4 ਵਜੇ ਤੋਂ ਬਾਅਦ ਚਲੋ ਫੇਰ ਬਹਾਲ ਹੋ ਜਾਣਾ। ਕੀ ਲੱਗਦਾ ਤੁਹਾਨੂੰ, ਪਰ ਕੋਈ ਮੀਟਿੰਗ ਮੂਟਿੰਗ ਨਹੀਂ ਸੱਦੀ ਕੇਂਦਰ ਸਰਕਾਰ ਨੇ ਵੀ ਖੇਤੀ ਮੰਤਰੀ ਨੇ ਕਹਿਤਾ ਹੋਵੇ ਵੀ ਮੀਟਿੰਗ ਕਰੋ ਜੀ ਪੰਜਾਬ ਸਰਕਾਰ ਨਾਲੇ ਕਰ ਲਈਏ ਪਹਿਲਾਂ ਕਿਸਾਨਾਂ ਨਾਲ, ਫੇਰ ਉਸ ਤੋਂ ਬਾਅਦ ਕਰਾਂਗੇ?
ਮੀਟਿੰਗ ਇਸ ਕਰਕੇ ਨਹੀਂ ਸੱਦਦੇ ਕਿ ਉਹ ਸਾਨੂੰ ਆਪਣੇ ਹੀ ਨਹੀਂ ਗਿਣਦੇ। ਅਸੀਂ ਕਹਿ ਰਹੇ ਹਾਂ ਅਸੀਂ 90% ਕੁਰਬਾਨੀ ਵਾਲੇ ਲੋਕ ਹਾਂ ਜਿਨ੍ਹਾਂ ਨੇ ਇਹ ਦੇਸ਼ ਬਚਾ ਕੇ ਰੱਖਿਆ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਪਤਾ ਨਹੀਂ ਸਮਝ ਤੋਂ ਬਾਹਰ ਆ, ਜੇ ਸਾਨੂੰ ਆਪਣੇ ਮੰਨਦੇ ਹੁੰਦੇ ਦਿੱਲੀ ਕਿਉਂ ਖੋਹ ਲਈ ਸਾਤੋਂ? ਕੱਲ ਝਾੜੂ ਵਾਲੇ ਹਰਿਆਣੇ 'ਚ ਚੋਣ ਲੜ ਕੇ ਆਏ ਨੇ, ਜਦ ਤਾਂ ਹਰਿਆਣੇ ਵਾਲੀ ਸਰਕਾਰ ਨੇ ਇਹਨਾਂ ਤੇ ਤਾਂ ਸਿੱਟੇ ਨਹੀਂ ਗੋਲੇ, ਉਦੋਂ ਨਾ ਕਾਂਗਰਸ ਵਾਲਿਆਂ ਤੇ ਸਿੱਟੇ, ਨਾ ਕਿਸੇ ਸਿਆਸੀ ਬੰਦੇ ਤੇ ਸਿੱਟੇ, ਸਾਰੇ ਚੋਣਾਂ ਲੜ ਕੇ ਆਏ ਨੇ। ਪੰਜਾਬ ਦੇ ਲੀਡਰ ਜਾ ਕੇ ਉੱਥੇ ਹਮਾਇਤ ਕਰਕੇ ਆਏ ਨੇ। ਜੇ ਕਿਸਾਨ ਆਪਣਾ ਹੱਕ ਲੈਣ ਦੇ ਲਈ ਕਹਿੰਦਾ ਜਾਂਦਾ, ਕੰਧਾਂ ਕਰਤੀਆਂ, ਬੜੇ ਬੜੇ ਗਾਡਰ ਲਾਤੇ, ਪਤਾ ਨਹੀਂ ਕੀ ਕੁਛ ਲਾਤੇ, ਸਾਡੇ ਟਰੈਕਟਰਾਂ ਨੂੰ ਮਾਂ ਦੇ ਪੁੱਤ ਟੈਂਕੇ ਕਹਿਣ ਲੱਗ ਗਏ, ਕਹਿੰਦੇ ਟੈਂਕ ਲੈ ਕੇ ਚੜ ਜਾਓਗੇ ਦਿੱਲੀ ਤੇ, ਲੈ ਦੱਸ। ਉਹ ਭਾਈ ਜਦੋਂ ਦਿੱਲੀ ਨੇ ਢਾਇਣਾ ਉਹ ਆਪੇ ਢਹਿ ਜੂ, ਸਾਡੇ ਢਾਹੇ ਤੋਂ ਥੋੜਾ ਢਹੂਗੀ ਉਹ। ਅਸੀਂ ਨਹੀਂ ਢਾਉਂਦੇ, ਸਾਡੀ ਦਿੱਲੀ ਹੈ, ਪਰ ਸਾਤੋਂ ਦਿੱਲੀ ਖੋਹੋ ਨਾ। ਦਿੱਲੀ ਵੀ ਸਾਡੀ, ਅਸੀਂ ਕਹਿੰਦੇ ਹਾਂ ਪ੍ਰਧਾਨ ਮੰਤਰੀ ਵੀ ਸਾਡਾ, ਪਰ ਸਾਡਾ ਬਣਤਾ ਜਹਾ।
ਸਾਡੀ ਮੰਗ ਤਾਂ ਪੂਰੀ ਕਰ ਦੇ, ਤੈਂ ਕਿਹੜਾ ਘਰੋਂ ਦੇਣਾ? ਪ੍ਰਧਾਨ ਮੰਤਰੀ ਜੀ ਪਿਛਲੇ ਵੀ ਕਰਦੇ ਰਹੇ ਨੇ, ਡਾਕਟਰ ਮਨਮੋਹਨ ਸਿੰਘ ਸੀ, ਉਹਨੇ ਕਿੰਨੇ ਕਰੋੜ ਮਾਫ ਕਰਿਆ, ਲੋਕ ਹੁਣ ਉਹਦੇ ਸਟੋਰੀਆਂ ਬਣ ਰਹੀਆਂ, ਲੋਕ ਉਹਨੂੰ ਯਾਦ ਕਰ ਰਹੇ ਨੇ। ਇਸੇ ਤਰ੍ਹਾਂ ਮੋਦੀ ਜੀ, ਕਿਤੇ ਤੇਰੀ ਵਾਰੀ ਨੂੰ ਇਹ ਨਾ ਹੋਵੇ, ਚਲੇ ਤਾਂ ਸਾਰਿਆਂ ਨੇ ਜਾਣਾ, ਖਬਰਾਂ ਮੈਂ ਤੇਥੋਂ ਪਹਿਲਾਂ ਜਾਵਾਂ, ਪਰ ਇਹ ਨਾ ਵਾਰੀ ਆਵੇ ਕਿਤੇ ਲੋਕ ਤੇਰੇ ਲਈ ਫੱਟਾ ਸਪੈਸ਼ਲ ਬਣਾਉਣ ਵੀ ਪ੍ਰਧਾਨ ਮੰਤਰੀ ਮੋਦੀ ਦੇ ਹੁੰਦੇ ਇੰਨੇ ਕਿਸਾਨ ਲੋਕਾਂ ਦੇ ਹੱਕੀ ਮੰਗਾਂ ਦੇ ਲਈ ਰੱਬ ਨੂੰ ਪਿਆਰੇ ਹੋਏ ਨੇ। ਇਸ ਕਰਕੇ ਕਿਰਪਾ ਕਰੋ, ਤੁਸੀਂ ਲੋਕਾਂ ਦੀ ਆਵਾਜ਼ ਸੁਣੋ, ਸਾਡੀ ਨਾ ਸੁਣੋ, ਲੋਕਾਂ ਦੀ ਆਵਾਜ਼ ਸੁਣ ਕੇ ਮੰਗਾਂ ਪੂਰੀਆਂ ਕਰੋ।
ਬਿਲਕੁਲ, ਹੁਣ 4 ਵਜੇ ਤੱਕ ਬੈਠਣਾ ਤੁਸੀਂ, ਜਿਵੇਂ ਇੱਥੇ ਡਟੇ ਹੋਏ ਹੋ, ਇੱਥੇ ਪ੍ਰਦਰਸ਼ਨ ਕਰ ਰਹੇ ਹੋ?
ਗੁਰੂ ਦੇ ਹੱਥ ਹੈ ਜੀ, ਅਸੀਂ ਕੌਣ ਆ ਬੈਠਣ ਵਾਲੇ? ਗੁਰੂ ਕਿਰਪਾ ਕਰੂਗਾ, ਖਬਰਾਂ ਰਾਤਾਂ ਬੱਧੀ ਵੀ।
Punjabi lok channel.